ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਐਸਐਮ 7 ਨਿਊਜ਼ ਤੇ ਮੈਂ ਹਾਂ ਪ੍ਰਦੀਪ ਕੌਰ ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਦੱਸਿਆ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਜਿਹੜੇ ਅਪਰਵਾਸੀ ਨੇ ਉਹਨਾਂ ਨੂੰ ਰਿਪੋਰਟ ਕੀਤਾ ਜਾ ਰਿਹਾ ਤਾਂ ਬੀਤੀ ਰਾਤ 119 ਭਾਰਤੀ ਦੇ ਜਿਹੜੇ ਰਿਪੋਰਟ ਹੋ ਕੇ ਪਹੁੰਚਨੇ ਤੇ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਹੈ ਮਨਦੀਪ ਸਿੰਘ ਜੀ ਹਾ ਸਾਬਤ ਸੂਰਤ ਸਿੰਘ ਸਜਿਆ ਹੋਇਆ ਸੀ ਅੰਮ੍ਰਿਤਧਾਰੀ ਸਿੱਖ ਸੀ ਔਰ ਇਸ ਹਾਲਾਤਾਂ ਦੇ ਵਿੱਚ ਮਜਬੂਰ ਹੋ ਜਾਂਦਾ ਹੈ ਕਿ ਡੌਂਕਰਾਂ ਤੋਂ ਕੈਂਚੀ ਮੰਗ ਕੇ ਉਸ ਨੂੰ ਆਪਣੇ ਕੇਸ ਨੇ ਜਿਹੜੇ ਕਤਲ ਕਰਨੇ ਪੈ ਜਾਂਦੇ ਨੇ ਤਾਂ ਉਸਨੇ ਆਪਣੀ ਪੂਰੀ ਹੱਦ ਬੀਤੀ ਦੱਸੀ ਔਰ ਇਸ ਦੇ ਨਾਲ ਉਸਨੇ ਦੱਸਿਆ ਕਿ ਉਸਦੇ ਸਾਰੇ ਸੁਪਨੇ ਨੇ ਜਿਹੜੇ ਇਸ ਕਾਰਵਾਈ ਦੇ ਕਾਰਨ ਚੱਕਨਾ ਚੂਰ ਹੋ ਗਏ ਨੇ ਦੱਸਿਆ ਕਿ ਉਸਦੇ ਸੁਪਨੇ ਤਾਂ ਟੁੱਟੇ ਨੇ ਪਰ ਉਹ ਤਾਂ ਸਾਬਤ ਸੂਰਤ ਜਿਹੜਾ ਸਿੰਘ ਵੀ ਹੁਣ ਨਹੀਂ ਰਹਿਦਾ ਸੀ ਕਿ ਉਹ ਨੌਜਵਾਨਾਂ ਨੂੰ ਰਸਤੇ ਵਿੱਚ ਕਿਹੜੀਆਂ ਔਕੜਾਂ ਆਈਆਂ ਕਿਵੇਂ ਉਹਨਾਂ ਨੇ ਜੰਗਲਾਂ ਦੇ ਵਿੱਚ 70 ਦਿਨ ਮੈਗੀ ਖਾ ਕੇ ਗੁਜ਼ਾਰਾ ਕੀਤਾ ਸਾਰੀ ਹੱਡ ਬਿੱਤੀ ਉਹਨਾਂ ਦੇ ਮੂੰਹੋਂ ਸੁਣ ਲੈਣੇ ਆ ਮੈਂ ਸਰ 13 ਅਗਸਤ ਨੂੰ ਚ ਗਿਆ ਸੀ 2024 ਦੇ ਵਿੱਚ ਤੇ ਕਿਹੜੇ ਰੂਟ ਤੋਂ ਸੀ ਪਹੁੰਚਿਆ ਮੈਂ ਸਰ ਆਪਣੇ ਅੰਮ੍ਰਿਤਸਰ ਕੋ ਮੇਰੀ ਫਲਾਈਟ ਹੋਈ ਸੀ ੜੀ ਅੰਮ੍ਰਿਤਸਰ ਤੋਂ ਮੇਰੀ ਫਲਾਈਟ ਸੜੀ ਹੀ ਨਾ ਉਹ ਦਿੱਲੀ ਤੱਕ ਹੋਈ ਸੀ ਦਿੱਲੀ ਤੋਂ ਮੇਰੀ ਫਿਰ ਫਲਾਈਟ ਹੋਈ ਹੀ ਬੰਬੇ ਤੱਕ ਬੰਬੇ ਤੋਂ ਮੇਰੀ ਫਲਾਈਟ ਹੋਈ ਆਪਣੇ ਨਿਰੋਬੀਆ ਤੱਕ ਉਹ ਪਹੁੰਚ ਜਾਂਦੀ ਹੈ ਆਪਣੇ ਕੀਨੀਆਂ ਦੇ ਵਿੱਚ ਉੱਥੋਂ ਫਿਰ ਮੇਰੀ ਫਲਾਈਟ ਹੋਈ ਹੀ ਡਕਾਰ ਦੀ ਡਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਅਮਸਟਰਡਾਮ ਤੇ ਯੂਰਪ ਤੱਕ ਹੋਈ ਸੀ ਯੂਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੂਰੀਨੇਮ ਤੱਕ ਇਹ ਸਾਰਾ ਜਿਹੜਾ ਰਸਤਾ ਏ ਫਲਾਈਟ ਦਾ ਰਸਤਾ ਏ ਸੂਰੀਨੇਮ ਤੱਕ ਉਸ ਤੋਂ ਬਾਅਦ ਸਾਰ ਫਿਰ ਜਿਹੜਾ ਵੀ ਰਸਤਾ ਤੈਅ ਕੀਤਾ ਨਾ ਯੂ ਐਸ ਏ ਤੱਕ ਅਮਰੀਕਾ ਤੱਕ ਉਹ ਸਾਰਾ ਗੱਡੀਆਂ ਰਾਹੀਂ ਰਸਤਾ ਤੈਅ ਕੀਤਾ ਹੈ ਜਿਹੜਾ ਕਿ ਸੂਰੀਨੇਮ ਤੋਂ ਗਵਾਨਾ ਗਏ ਸੀ ਅਸੀਂ ਗਵਾਨਾ ਤੋਂ ਬਾਅਦ ਬਲੀਵੀਆ ਗਏ ਆ ਬਲੀਵੀਆ ਤੋਂ ਬਾਅਦ ਅੱਗੇ ਆ ਜਾਂਦਾ ਜੇ ਪੇਰੂ ਆ ਜਾਂਦਾ ਹੈ ਪੇਰੂ ਤੋਂ ਬਾਅਦ ਬ੍ਰਾਜ਼ੀਲ ਆ ਜਾਂਦਾ ਹੈ ਬ੍ਰਾਜ਼ੀਲ ਤੋਂ ਬਾਅਦ ਇਕਵਾਡੋਰ ਆ ਜਾਂਦਾ ਹੈ ਇਕਵਾਡੋਰ ਤੋਂ ਬਾਅਦ ਕੋਲੰਬੀਆ ਆ ਜਾਂਦਾ ਹੈ ਕੋਲੰਬੀਆ ਤੋਂ ਬਾਅਦ ਫਿਰ ਪਨਾਮਾ ਆ ਜਾਂਦਾ ਜੀ ਸਰਕਾ ਤਾਂ ਕਿੰਨਾ ਰਸਤਾ ਹੈ ਜੰਗਲਾਂ ਦਾ ਜਾਂ ਪਾਣੀ ਦਾ ਰਸਤਾ ਕਿੰਨਾ ਇਹ ਸਰ तकरीबन ਹੀ ਜੰਗਲੀ ਰਸਤਾ ਆ ਜੋ ਇਥੋਂ ਆਪਣਾ ਸੂਰੀਨੇਮ ਤੋਂ ਲੈ ਕੇ ਨਾ ਤੇ ਦਿਨਾਂ ਤੱਕ ਅਹੀਂ ਦੀਵਾਰ ਕ੍ਰੋਸ ਨਹੀਂ ਨਾ ਕਰਦੇ ਉਥੋਂ ਤੱਕ ਸਮਝ ਲਓ ਕਿ ਜੰਗਲੀ ਰਸਤਾ ਹੀ ਆ ਤੇ ਇਹ ਜਿਹੜੇ ਜਿਹੜੀ ਕੋਈ ਵੀ ਕੰਟਰੀ ਹੈ ਨਾ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਪੇਰੂ ਬ੍ਰਾਜ਼ੀਲ ਕੋਸਟਾ ਰੀਗਾ ਕੋਈ ਵੀ ਇਹ ਸਾਰੀਆਂ 4-4 ਦਿਨ ਦਾ ਰਸਤਾ ਵਾ ਤੇ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ ਜਿਹਦੇ ਵਿੱਚ 10-10 15-15 ਬੰਦੇ ਬਿਠਾ ਦਿੰਦੇ ਗੁੱਡੇ ਜੋੜ ਕੇ ਬਾਥਰੂਮ ਵੀ ਕਈ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ ਪਿਸਕਟ ਦੇ ਦਿੰਦੇ ਵਿੱਚ ਟੋਫੀਆਂ ਟੋਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ 70 ਦਿਨ ਤਾਂ ਮੈਂ ਮੈਗੀ ਖਾਦੀ ਜੇ ਐਕਵਾਡੋਰ ਦੇ ਵਿੱਚ ਹੋਟਲ ਦੇ ਵਿੱਚ ਜੇ ਮੈਂ ਖਾਂਦਾ ਹਾਂ ਠੱਡੇ ਡਪੀਡ ਹੁੰਦੀ ਜੇ ਨਹੀਂ ਖਾਂਦਾ ਤਾਂ ਤਾਂ ਭੁੱਖਾ ਮਰਦਾ ਹਾਂ ਪਲਾਸਟਿਕ ਦੇ ਚੌਲ ਹੁੰਦੇ ਸੀ ਪਾਣੀ ਗੰਦਾ ਸੀਗਾ ਪਾਣੀ ਚੀ ਸਫਾਈ ਕਰਨਾ ਪੈਂਦਾ ਸੀ ਸਮੁੰਦਰ ਦੇ ਵਿੱਚ ਵੀ ਤਈ ਤੋਂ ਲੈ ਕੇ ਸਾਢੇ 3 ਘੰਟੇ ਦੀ ਜਿਹੜੀ ਸੀਪ ਸੀ ਨਾ ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਹੈ ਯਾਰ ਉਦੋਂ ਅਸੀਂ ਇਹ ਕਹਿੰਨੇ ਹਾਂ ਕਿ ਜਾਂ ਤਾਂ ਇੱਥੋਂ ਵਾਪਸ ਚਲ ਜਾਈਏ ਇਦਾਂ ਦਾ ਸਫਰ ਨਾ ਅੱਗੇ ਮਿਲ ਜੇ ਪਰ ਸਾਨੂੰ ਬੰਦਿਆਂ ਨੇ ਕਿਹਾ ਸੀਗਾ ਕਿ ਇਹੀ ਸਫਰ ਆ ਮਤਲਬ ਕਿਸਤੀ ਵਾਲਾ ਅਗਲੇ ਜੰਗਲੀ ਜੰਗਲੀ ਇਲਾਕਾ ਹੀ ਆ ਉਹ ਜਿਹੜਾ ਜੰਗਲੀ ਇਲਾਕਾ ਅਸੀਂ ਤੈਅ ਕੀਤਾ ਉਹਦੇ ਵਿੱਚ ਅਸੀਂ ਮਤਲਬ ਮਗਰਮਛ ਬਹੁਤ ਦੇਖਿਆ ਰਹੀ ਵਿੱਚ ਹੈ ਮਤਲਬ ਪਨਾਮਾ ਦੇ ਵਿੱਚ ਖਤਰਾ ਹੀ ਖਤਰਾ ਆਈਆ ਬਹੁਤ ਜ਼ਿਆਦਾ ਮਾੜੇ ਹਾਲ ਸੀਗੇ ਬੰਦਾ ਇਹ ਕਹਿੰਦਾ ਹੈ ਕਿ ਮੈਂ ਆ ਕਿੱਥੇ ਗਿਆ ਹਾਂ ਜਿਹੜਾ ਪਨਾਮਾ ਹੈ ਪਨਾਮਾ ਕ੍ਰੋਸ ਕਰਨ ਤੇ ਮੈਨੂੰ 13 ਦਿਨ ਲੱਗੇ ਸੀ ਤੇ ਜਿਹਦੇ ਵਿੱਚੋਂ 6 ਘੰਟੇ ਬਾਅਦ ਬ੍ਰੇਕ ਕਰਉਂਦਾ ਵਾ ਡੋਂਕਰ ਡੋਂਕਰ ਬ੍ਰੇਕ ਕਰਨ ਤੋਂ ਬਾਅਦ ਇਹਨਾਂ ਦਾ ਕੈਂਪ ਆ ਜਾਂਦਾ ਫਿਰ ਉੱਥੇ ਰਾਤ ਰੱਖਦੇ ਆ ਤੇ ਇਹਦੇ ਵਿੱਚ ਖਾਣ ਪੀਣ ਲਈ ਮਾਸਾ ਬਿਸਕੁਟ ਹੁੰਦੇ ਆ ਜਾਂ ਮੈਗੀ ਹੁੰਦੀ ਆ ਜਾਂ ਕੱਚੀਆਂ ਪਿੱਲੀਆਂ ਰੋਟੀਆਂ ਆ ਖਾ ਪੀ ਕੇ ਟਾਈਮ ਪਾਸ ਕਰਨਾ ਪੈਂਦਾ ਬੰਦੇ ਅਮਰੀਕਾ ਪਹੁੰਚ ਕੇ ਕਿਸ ਤਰ੍ਹਾਂ ਦਾ ਵਿਹਾਰ ਕੀਤਾ ਜਦੋਂ ਸਾਰ ਅਸੀਂ ਦੁਆਰ ਕ੍ਰੋਸ ਕਰ ਲਈ ਆ ਨਾ ਉੱਥੋਂ ਬਾਅਦ ਕਈ ਬੰਦੇ ਹੁੰਦੇ ਆ ਆਪਣੇ ਆਪ ਖੁਦ ਅਰੈਸਟ ਕਰਵਾ ਲੈਂਦੇ ਆ ਪਰ ਹੁਣ ਇਹਨਾਂ ਨੂੰ ਇੰਨਾ ਪਤਾ ਲੱਗ ਗਿਆ ਸੀ ਬੰਦਿਆਂ ਨੂੰ ਕਿ ਡੋਨਾਲਡ 트੍ਰੰਪ ਦਾ ਆਰਡਰ ਆ ਗਿਆ ਵੀ ਬੰਦੇ ਰਿਪੋਰਟ ਹੋਣੇ ਆ ਹੁਣ ਬੰਦੇ ਪੁਲਿਸ ਤੋਂ ਵੀ ਚੋਰੀ ਜਾਂਦੇ ਸੀ ਅਸੀਂ ਜਦੋਂ ਦੁਆਰ ਕ੍ਰੋਸ ਕੀਤੀ ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ ਸਾਰਾ ਕੁਝ ਚੈੱਕ ਕੀਤਾ ਸੀ ਆ ਚਲੋ ਸਾਡੇ ਕੋਲ ਨਿਕਲਣਾ ਕੀ ਕਿਉਂਕਿ ਅਸੀਂ ਤਾਂ ਕ੍ਰੋਸ ਹੀ ਕਰਨਗੇ ਆ ਸਾਲਮ ਲੈਣ ਵਾਸਤੇ ਗਏ ਸੀ ਬੈਗਬੂ ਖਾਲੀ ਕੀਤੇ ਉਹਨਾਂ ਨੇ ਤਸ਼ਮੇ ਤੁਸਮੇ ਲਵਾ ਦਿੱਤੇ ਆ ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਗਲਤ ਹੋਈ ਆ ਮੈਂ ਤਾਂ ਚਲੋ ਗੁਰਸਿੱਖ ਹੀ ਤਕਰੀਬਨ ਹੋਰ ਬੰਦੇ ਮੈਂ ਅਮਰਤਿਧਾਰੀ ਸਿੱਖ ਹੀ ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਸਾਨੂੰ ਹੁਣ ਇੰਗਲਿਸ਼ ਨਹੀਂ ਆਉਂਦੀ ਵਿੱਚ ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਪਰ ਉੱਥੇ ਬੰਦਾ ਬੋਲਦਾ ਨਹੀਂ ਡਰਦਾ ਅਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤੈ ਇਹ ਕਰਕੇ ਐ ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ ਉੱਥੇ ਗਲਤ ਗੱਲ ਇਹ ਆ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸੀ ਕਰਕੇ ਛੱਡ ਦਿੰਦੇ ਆ ਨਾ ਉਹਨਾਂ ਕਈਆਂ ਬੰਦਿਆਂ ਦੇ ਤੇ ਉੱਥੇ ਦਿਮਾਲੇ ਤੇ ਪਰਨੇ ਡਸਟ ਬੀਨ ਦੇ ਵਿੱਚ ਪਈ ਹੋਣੀ ਆ ਜਿਵੇਂ ਸਾਡੇ ਵੀ ਉੱਥੇ ਹੀ ਪਏ ਆ ਖੁੱਲਿਆਂ ਜੂੜਾਂ ਜੂੜਿਆਂ ਦੇ ਨਾਲ ਖੁੱਲਿਆਂ ਵਾਲਾਂ ਦੇ ਨਾਲ ਹੱਥ ਘੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ। ਇਹ ਦਾੜੀ ਕਿੱਥੋਂ ਦੀ? ਦਾੜੀ ਸਰ ਇਹ ਮੇਰੀ ਵੈਸੇ ਡੋਂਕਰ ਨੇ ਘਟਾਈ ਆ। ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸਤ ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ। ਇਹ ਦਾੜੀ ਮੇਰੀ ਡੋਂਕਰ ਨੇ ਘਟਾਈ ਜਦੋਂ ਨਾ ਇੱਥੇ ਤੇਜੂਾਨਾਂ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ ਤੇ ਇਹਨਾਂ ਨੇ ਕੀ ਕੀਤਾ ਇਹ ਮੇਰੇ ਨਾਲ ਸੱਤ ਬੰਦੇ ਸੀਗੇ ਹੋਰ ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ ਸੱਤ ਬੰਦੇ ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ ਸੱਤ ਬੰਦੇ ਜਾਣੇ ਆ ਨਾ ਇਹ ਵੀ ਤੇਰੇ ਕਰਕੇ ਜਾਣੇ ਆ ਤੇ ਜੇ ਤੂੰ ਆਪਣਾ ਮਤਲਬ ਦਾੜੀ ਕਟਾਵੇਂਗਾ ਤਾਂ ਫਿਰ ਜਾ ਸਕਦੇ ਨੇ ਮਾਫ ਹੋਮ ਕੀਤਾ ਹਾਂਜੀ ਮਜਬੂਰ ਕੀਤਾ ਗਿਆ ਕਿ ਉਦਾਂ ਇਹ ਜਾ ਨਹੀਂ ਸਕਦੇ ਵੀ ਤੇ ਮੈਂ ਬਥੇਰਾ ਗਿਆ ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਵੀ ਮੈਂ ਆਪਣਾ ਮੈਂ ਮਤਲਬ ਦਾੜਾ ਕਤਲ ਕਰਾ ਸਕਦਾ ਮੈਂ ਉੱਥੋਂ ਵੀ ਬੜੀ ਮੁਸ਼ਕਿਲ ਵਿੱਚ ਬਚਾ ਕੇ ਲਿਆ ਮੈਂ ਯਾਰ ਹੁਣ ਰਹਿਣ ਦੋ ਉਹ ਫਿਰ ਹਰਾਸਮੈਂਟ ਬੜਾ ਕਰਦੇ ਤਿੰਨ ਚਾਰ ਦਿਨ ਮੈਨੂੰ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਫੋਨ ਫੋਲਿਆ ਉਹਨਾਂ ਨੇ ਮੇਰੇ ਕੋ ਮੈਂ ਬੜਾ ਤਰਲੇ ਮਿੰਤਾ ਮਾਰੇ ਆ ਤਾਂ ਮੈਨੂੰ ਵਿੱਚ ਮੁੰਡੇ ਹੀ ਮੇਰੇ ਨਾਲ ਦੇ ਗਰਦਾਸਪੁਰ ਦੇ ਤੇ ਮੈਨੂੰ ਕਹਿੰਦੇ ਯਾਰ ਬਾਬਾ ਮੰਨ ਲਾ ਅਸੀਂ ਜੇ ਚੱਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣੇ ਤੇ ਕਿਸੇ ਨੇ ਸੁਣੀ ਉਸ ਤੋਂ ਬਾਅਦ ਫਿਰ ਕੀ ਕਰ ਸਕਦੇ ਤੁਹਾਨੂੰ ਪਤਾ ਜਦੋਂ ਬਗਾਨੇ ਦੇਸ਼ ਗਏ ਮੰਦਣੀ ਪੈਣੀ ਸੀ ਉਹਨਾਂ ਨੂੰ ਪਤਾ ਲੱਗਿਆ ਰਿਪੋਰਟ ਕਰਨਾ ਉਹਨੂੰ ਕੀ ਲਾਸੀ ਬਾਕੀਆਂ ਦੇ ਤੁਹਾਡੇ ਸਾਰੇ ਸਰ ਪਹਿਲਾਂ ਨਹੀਂ ਹਾਨੂੰ ਕਿਸੇ ਨੂੰ ਵੀ ਪਤਾ ਪਹਿਲੇ ਨੰਬਰ ਤੇ ਅੰਦਰ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਰਿਪੋਰਟ ਹੋਣੀ ਆ ਬੰਦੇ ਨੂੰ ਬਾਹਰ ਆ ਕੇ ਪਤਾ ਲੱਗਦਾ ਜਦੋਂ ਦੁਰਵਿਵਹਾਰ ਹੋ ਰੇ ਨਾ ਹੋਣ ਲੱਗ ਪੈਂਦਾ ਨਾ ਵੀ ਅਗਲਾ ਬੰਦਾ ਕਹਿੰਦਾ ਵੀ ਸਾਨੂੰ ਸ਼ਾਇਦ ਇਹਨਾਂ ਨੇ ਵੈਲਕਮ ਕਰਾ ਕੇ ਤੇ ਯੂ ਐਸ ਏ ਛੱਡ ਦੇਣਾ ਜਦੋਂ ਬੰਦੇ ਦੇ ਹੱਥ ਘੜੀ ਲੱਗ ਜਾਂਦੀ ਜਾਂ ਪੈਰਾਂ ਨੂੰ ਸੰਗਣਾ ਲਾ ਦਿੰਦੇ ਆ ਪਹਿਤੋ ਪਤਾ ਲੱਗ ਜਾਂਦਾ ਕਿ ਸਾਨੂੰ ਰਿਪੋਰਟ ਹੀ ਕਰ ਲੱਗੀ ਹੈ ਜਦੋਂ ਜਹਾਜ਼ ਦੇ ਵਿੱਚ ਲੈ ਗਏ ਜਹਾਜ਼ ਦੇ ਵਿੱਚ ਬਿਠਾਤਾ ਜਿਹੜਾ ਦੋ ਤਰੀਕ ਨੂੰ ਜਹਾਜ਼ ਉਤਰਿਆ ਆ ਬਾਕੀ ਪੰਜ ਜੀ ਨੂੰ ਉਹਨਾਂ ਨੂੰ ਇਹ ਕਹਿ ਗਏ ਵੀ ਤੁਹਾਨੂੰ ਦੂਸਰੇ ਕੈਂਪ ਚ ਲੈ ਆ ਜਣਾ ਤੇ ਦੂਸਰੇ ਕੈਂਪ ਦਾ ਸਫ਼ਰ ਇਹ 2 ਘੰਟੇ ਦਾ ਹੋ ਜੂਗਾ 3 ਘੰਟੇ ਦਾ ਜਦੋਂ ਕਹਿੰਦੇ 7 ਘੰਟੇ ਬਾਅਦ ਸਟੇ ਹੋਇਆ ਸਾਨੂੰ ਉਹ ਪਤਾ ਲੱਗ ਗਿਆ ਵੀ ਯਾਰ ਸਾਡੇ ਨਾਲ ਧੱਕਾ ਹੋ ਰਿਹਾ ਉਤੋਂ ਫਿਰ ਉਹ ਵਿੱਚ ਕਹਿੰਦੇ ਜੀ اسلامਾਬਾਦ ਦਾ ਕੋਈ ਮਤਲਬ ਆਈਸ ਅਫਸਰ ਹੀ ਆ ਆਈਸ ਦੇ ਮਤਲਬ ਵੱਡੇ ਅਫਸਰ ਹੁੰਦੇ ਉਹਨਾਂ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਉਹ ਬੰਦੇ ਕਹਿੰਦੇ ਵੀ ਜਹਾਜ਼ ਦੇ ਵਿੱਚ ਰੋਂਦੇ ਆਏ ਆ ਜਿਹੜਾ ਇੱਕ ਵਾਰੀ ਇਹਨਾਂ ਨੂੰ ਖਾਣ ਲਈ ਮਿਲਿਆ ਸੀ ਉਹ ਵੀ ਨਹੀਂ ਉਹਨਾਂ ਨੇ ਖਾਦਾ ਟੱਕਰਾਂ ਹੀ ਮਾਰਦੇ ਆਏ ਕਿ ਇੱਕ ਹਸਾਬ ਕਿਤਾਬ ਦਾ ਵਿੱਚ ਕਹਿੰਦੇ ਬੰਦੇ ਕਹਿੰਦੇ ਵੀ ਅਸੀਂ ਮਰ ਜਾਣਾ ਮਰਨ ਕਿਸੋਂ ਕਿਉਂਕਿ ਮਰਿਆ ਜਾਣਾ ਨਹੀਂ ਪੈਰਾਂ ਨੂੰ ਵੀ ਸੰਗਲੀਆਂ ਲਾਈਆਂ ਹੱਥਾਂ ਨੂੰ ਵੀ ਹੱਥ ਕੜੀਆਂ ਲਾਈਆਂ ਇੱਥੇ ਆ ਕੇ ਜਦੋਂ ਅੰਮ੍ਰਿਤਸਰ ਉਹਨਾਂ ਦੇ ਹੱਥ ਕੜੀਆਂ ਖੋਲੀਆਂ ਜਹਾਜ਼ ਤੋਂ ਥੱਲੇ ਉਦੋਂ ਵੀਡੀਓ ਵਾਇਰਲ ਹੋ ਗਈਆਂ ਪਤਾ ਲੱਗ ਗਿਆ ਸੀਗਾ ਵੀ ਬਹੁਤ ਮਾੜਾ ਹੋ ਰਿਹਾ ਇਹਨਾਂ ਨੂੰ ਦੁਰਵਿਚਾਰ ਤੇ ਜਦੋਂ ਹੁਣ ਅਸੀਂ ਆਏ ਆ ਆਪਣਾ 27 ਤਰੀਕ ਆਪਣਾ ਕੱਲ ਆਏ ਸੀ ਇੰਜਰੀ ਤੇ ਸਾਡਾ ਇਹਨਾਂ ਨੇ ਅੰਮ੍ਰਿਤਸਰ ਜਹਾਜ਼ لینڈ ਹੋਣ ਤੋਂ ਪਹਿਲਾਂ ਹੀ ਜਾਂਦੇ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਮੈਂ ਤੇ ਮੈਂ ਅਜੇ ਪਾਲ ਸਿੰਘ ਫਾਰਮ ਗਾਰਡਨ ਤੋਂ ਪੋਰਿਆਂ ਤੇ ਮੇਰਾ ਦੋਸਤ ਹੈ ਮਨਦੀਪ ਜੀ ਮੈਂ ਤੇ ਵੇਖੋ ਬੇਲੀ ਗੱਲ ਤੇ ਇਹ ਵਿਚਾਰੇ ਨਾਲ ਬਹੁਤ ਮੜਾ ਹੋਇਆ ਏਜੰਟ ਨੇ ਕਿਹਾ ਕਿ ਕੋਸ਼ਿਸ਼ ਕਿਤੇ ਲਾਤਾ ਇਹਨਾਂ ਨੂੰ ਕਿ ਹੁਣ ਇਹਨਾਂ ਦੇ ਦੋਸਤ ਇਹਦਾ ਵਿਚਾਰੇ ਦਾ ਹੁਣ ਘਰ ਦਾ ਚਲਾਉਣਾ ਵੀ ਬਹੁਤ ਔਖਾ ਹੈ ਅਸੀਂ ਦੇ ਸਰਕਾਰ ਕੋ ਇਹੋ ਅਪੀਲ ਕਰਾਂਗੇ ਕਿ ਇਹਨੂੰ ਵਿਚਾਰੇ ਨੂੰ ਇੱਕ ਤੇ ਇਹਦੇ ਪੈਸੇ ਵਾਪਸ ਕਰਾਏ ਜਾਣ ਤੇ ਇੱਕ ਇਹਨੂੰ ਕੋਈ ਨਾ ਕੋਈ ਇੱਥੇ ਐਸਜੀਪੀਸੀ ਵਾਲਿਆਂ ਨੂੰ ਰਿਕੁਐਸਟ ਕਰਾਂਗੇ ਕਿ ਜਿੱਦਾਂ ਇਹ ਕੋਸ਼ਿਕ ਪਰਿਵਾਰ ਆ ਅਮਰਤ ਹਰੀ ਪਰਿਵਾਰ ਆ ਤੇ ਇਹਨਾਂ ਨੂੰ ਛੋਟੀ ਮੋਟੀ ਕੋਈ ਡੌਂਕਰੀ ਉੱਥੇ ਜ਼ਰੂਰ ਦਿੱਤੀ ਜਾਵੇ ਜੋ ਇਹ ਆਪਣਾ ਪਰਿਵਾਰ ਪਾਲ ਸਕਣ ਤੁਹਾਨੂੰ ਜਾਨਾ ਹੈ ਕਿ ਰੋਜ਼ਗਾਰ ਹੋਵੇ ਤਾਂ ਜਾਨ ਹੀ ਲੋ ਬਿਲਕੁਲ ਜੀ ਇੱਥੇ ਜੇ ਇਹਦਾ ਵਿਚਾਰੇ ਕੋ ਤੁਸੀਂ ਇਹ ਦੇਖੋ ਇਸ ਇਸ ਬੰਦੇ ਨੇ 17 ਸਾਲ ਦੇਜ ਦੀ ਸੇਵਾ ਕੀਤੀ ਹੈ ਫੌਜ ਦੇ ਵਿੱਚ ਰਹੇ ਦੇਜ ਦੀ ਸੇਵਾ ਕੀਤੀ ਹੈ ਤੇ ਉਸ ਤੋਂ ਬਾਅਦ ਇਹਨੂੰ ਰਿਟਾਇਰਮੈਂਟ ਕਰ ਦੇ ਦਿੱਤੀ ਗਈ ਹੈ ਉਹੋ ਹੀ ਰਿਟਾਇਰਮੈਂਟ ਵਾਲੇ ਪੈਸੇ ਲਾ ਕੇ ਇਹਨੇ ਉਹਨੂੰ ਦਿੱਤੇ ਆਪਣੇ ਜਿਹੜਾ ਇਹਨਾਂ ਦਾ ਕੋਈ ਹੈਗਾ ਜੀ ਕੋਈ ਵਿਚੋਲਾ ਉਹਨੂੰ ਦਿੱਤਾ ਉਹਨੇ 15 ਚੈੱਕ ਵੀ ਰਏ ਆ ਕਿ ਕਾਨੂੰ ਚੈੱਕ ਵੀ ਦੇ ਬਾਉਂਸ ਕਰਾ ਦੇ ਜਾਂ ਕੁਝ ਕਰਾ ਦੇ ਕਿ ਕਰਕੇ ਸਰਕਾਰ ਨੂੰ ਇਹੋ ਚਾਹੀਦਾ ਇੱਕ ਦਿਨਾਂ ਦੇ ਚੈੱਕ ਵਾਪਸ ਕਰਾਵੇ ਜੇ ਇੱਥੇ ਰੋਜ਼ਗਾਰ ਹੁੰਦਾ ਤੇ ਵਿਚਾਰਾ ਇੱਥੇ ਵੀ ਜੌਬ ਕਰਦਾ ਤੇ ਆਰਮੀ ਦੇ ਸਾਰੇ ਪੈਸੇ ਇਹਦੇ ਉਰਦਪੁਰਦ ਹੋ ਗਏ ਆ ਅਸੀਂ ਤੇ ਹੋ ਸਰਕਾਰ ਬਹੁਤ ਮਾੜੀ ਗੱਲ ਹੈ ਜਿਹੜੀ ਇਹਨਾਂ ਦੀ ਸਭ ਤੋਂ ਮਾੜੀ ਗੱਲ ਤੇ ਹੈ ਇੱਕ ਕੇਸ ਧਾਰੀ ਬੰਦੇ ਦੀ ਪੱਗ ਲਾ ਕੇ ਡਸਟਮਨ ਚ ਜਿੱਤੇ ਸਿਗਰਟ ਬੀਡੀਆਂ ਛੁੱਟੀਆਂ ਜਾ ਰਹੀਆਂ ਉਹਦੇ ਵਿੱਚ ਛੁੱਟੀਆਂ ਜਾ ਰਹੀ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਅਸੀਂ ਤੇ ਸਰਕਾਰ ਨੂੰ ਵੀ ਅਪੀਲ ਕਰਾਂਗੇ ਤੇ ਐਸਜੀਬੀਸੀ ਨੂੰ ਕਰਾਂਗੇ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਸਾਡੇ ਵਾਸਤੇ ਦਸਤਾਰ ਕਿੰਨੀ ਵੱਡੀ ਮਾਨਤਾ ਵਾ ਸਾਡੀ ਦਸਤਾਰ ਤੋਂ ਤੇ ਕੋਈ ਚੀਜ਼ ਨਹੀਂ ਤੁਸੀਂ ਸਾਡੀ ਦਸਤਾਰ ਨੂੰ ਸਿਗਰਟ ਬੀਡੀਆਂ ਦੇ ਵਿੱਚ ਛੁੱਟ ਰਹੇ ਜੇ ਬਹੁਤ ਮੜੀ ਗੱਲ ਆ ਤੁਹਾਡੇ ਤੇ ਇਹਦਾ ਮੈਸੇਜ ਮੈਂ ਅੰਕਨ ਦੇਣਾ ਚਾਹੀਦਾ